ਦਿਹਾੜਾ ਆ ਰਿਹਾ ਹੈ ਸੋਲਾਂ ਸੌ ਨੜਿਨਵੇਂ ਦਾ। ਇਸ
ਇੱਕ ਮਿੰਟ ਇਹ ਦੱਸੋ, ਜੋ ਕੁਝ ਹੋਇਆ ਇੱਥੇ ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਇੱਥੇ?
ਮੈਂ ਤੁਹਾਨੂੰ ਨਹੀਂ ਬੋਲਿਆ ਜਾ, ਇੱਥੇ ਸੱਚ ਹੀ ਬੋਲਿਆ ਜਾ, ਇੱਥੇ ਝੂਠ ਨਹੀਂ ਬੋਲਿਆ ਜਾ।
ਸੱਚ ਕੀ ਸੱਚ ਬੋਲਣ ਡਿਆ ਤੂੰ? ਵੀ ਕਹਿ ਦੇ ਵੀ ਸਾਰਾ ਕੁਝ ਗਲਤ ਹੋਇਆ।
ਇੱਥੇ ਜੋ ਸੱਚ, ਮੈਨੂੰ ਨਹੀਂ ਪਤਾ ਤੁਹਾਡਾ ਕੀ ਹੋਇਆ।
ਫਿਰ ਤੂੰ ਇਹ ਕੀ ਕੌਣ ਡਿਆ?
ਮੈਨੂੰ ਇਸ ਲਈ ਮੈਂ ਤੁਹਾਡਾ ਨਾਂ ਲਿਆ, ਤੁਹਾਡਾ ਨਾਂ ਲਿਆ, ਕੋਈ ਤੁਹਾਨੂੰ ਕਿਹਾ ਵਾ ਕੁਛ?
ਇਹ ਕੀ ਕੌਣ ਡਿਆ ਤੂੰ? ਇਹ ਕੀ ਕੌਣ ਡਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪ੍ਰਚਾਰ ਮਿਸ਼ਨ ਯੂਟਿਊਬ ਚੈਨਲ ਤੇ ਸਵਾਗਤ ਹੈ ਜੀ। ਸੰਗਤ ਜੀ, ਅਕਸਰ ਗੁਰੂ ਘਰਾਂ ਦੀਆਂ ਸਟੇਜਾਂ ਤੋਂ ਪ੍ਰਚਾਰਕਾਂ ਨੂੰ ਸੱਚ ਬੋਲਣ ਤੋਂ ਰੋਕਿਆ ਜਾਂਦਾ ਹੈ। ਇਸ ਦੀ ਤਾਜ਼ਾ ਮਿਸਾਲ ਇਸ ਵੀਡੀਓ ਤੋਂ ਸਾਡੇ ਸਾਹਮਣੇ ਆਈ ਹੈ, ਜਦੋਂ ਕਵੀਸ਼ਰੀ ਜਥਾ ਭਾਈ ਗੁਰਪ੍ਰੀਤ ਸਿੰਘ ਦੀ ਸੱਜਣ ਸਟੇਜ ਤੋਂ ਸੰਗਤ ਵਿੱਚ ਪ੍ਰਚਾਰ ਕਰਦਿਆਂ ਗੁਰੂ ਘਰ ਦੇ ਵਿੱਚ ਹੋਈ ਲੜਾਈ ਨੂੰ ਲੈ ਕੇ ਜਦੋਂ ਸੱਚ ਬੋਲਣ ਲੱਗੇ ਤਾਂ ਪ੍ਰਬੰਧਕਾਂ ਨੇ ਆ ਕੇ ਮਾਈਕ ਖੋਹ ਲਿਆ। ਪ੍ਰਚਾਰਕ ਸਾਹਿਬ ਨੇ ਤਾਂ ਇਹ ਕਿਹਾ ਕਿ ਅਸੀਂ ਗੁਰੂ ਘਰਾਂ ਨੂੰ ਲੜਾਈ ਘਰ ਬਣਾ ਬੈਠੇ ਹਾਂ। ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਗੁਰੂ ਘਰਾਂ ਦੇ ਵਿੱਚ ਤਲਵਾਰਾਂ ਡਾਂਗਾਂ ਚਲਾਉਣੀਆਂ ਇਹ ਗੁਰੂ ਘਰਾਂ ਦੀ ਨਰਾਦਰੀ ਹੈ। ਪਰ ਉੱਥੋਂ ਦੇ ਪ੍ਰਬੰਧਕਾਂ ਤੋਂ ਇਹ ਗੱਲ ਸਹਾਰੀ ਨਾ ਗਈ ਤੇ ਚਲਦੇ ਦੀਵਾਨ ਦੇ ਵਿੱਚ ਕਵੀਸ਼ਰੀ ਜਥੇ ਪਾਸੋਂ ਮਾਈਕ ਖੋਹਣ ਦਾ ਯਤਨ ਕੀਤਾ ਗਿਆ। ਹੋਰ ਤੇ ਹੋਰ ਬੋਲ ਕਬੋਲ ਵੀ ਬੋਲੇ ਗਏ ਕਿ ਤੈਨੂੰ ਇੱਥੇ ਪਰਤਾਂ ਖੋਲ੍ਹਣ ਲਈ ਬੁਲਾਇਆ ਅਸੀਂ। ਹੋਰ ਕੀ ਕੁਝ ਕਿਹਾ ਪ੍ਰਬੰਧਕਾਂ ਨੇ ਇਸ ਪ੍ਰਚਾਰਕ ਨੂੰ, ਸੁਣਦੇ ਹਾਂ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਵਿਚਾਰ ਕਮੈਂਟਸ ਤੇ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ। ਸ਼ੁਰੂ ਕਰਦੇ ਹਾਂ ਜੀ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਸਿੱਖੀ ਅਤੇ ਸਿਧਾਂਤ ਨਾਲ ਜੁੜੀ ਹਰ ਗੱਲ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸ਼ੁਰੂ ਕਰਦੇ ਹਾਂ ਜੀ ਇਹ ਵੀਡੀਓ।
ਅੱਜ ਭਾਗ ਖੋਲ੍ਹੇਗਾ, ਪਰ ਐਸੀ ਕੋਈ ਗੱਲ ਨਹੀਂ ਸੀ। ਸਤਿਗੁਰਾਂ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ, ਵਿਰੋਧ ਨਹੀਂ ਸੀ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੈ ਕੇ ਹੋਵਹੁ ਜੋੜੀ, ਗੁਰਮੁਖ ਬੈਸਹੁ ਸਫਾ ਵਿਛਾਏ। ਪਿਆਰ ਦੀ ਸਫਾ ਵਿਛਾਉਣ ਵਾਸਤੇ, ਇਕੱਤਰਤਾ ਦੇ ਨਾਲ, ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਬਹਿਣ ਵਾਸਤੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਦਾਇਤ ਕੀਤੀ ਸੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਗੁਰੂ ਘਰ ਨੂੰ ਵੀ ਅੱਜ ਲੜਾਈ ਘਰ ਬਣਾ ਕੇ ਰਹਿ ਗਏ। ਇਸ ਘਰ ਦੇ ਵਿੱਚ ਆ ਕੇ ਮੱਥਾ ਟੇਕਣ ਤੋਂ ਪਹਿਲਾਂ ਮੇਨ ਗੇਟ ਤੇ ਅਸੀਂ ਝਗੜਾ ਕਰਨੇ ਆ, ਲੜਾਈਆਂ ਕਰਨੇ ਆ। ਇਹ ਸਿਧਾਂਤ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਹੀਂ ਸੀ ਸਿਖਾਇਆ। ਰਹੋ ਵਿਚਾਰ। ਆਪਣੇ ਕਰੀਬੀ ਸਿੱਖਾਂ ਨੂੰ ਕੋਲ ਸੱਦ ਕੇ ਤੇ ਸੱਚੇ ਸਤਿਗੁਰਾਂ ਨੇ ਚਿੱਠੀਆਂ ਲਿਖਵਾਈਆਂ। ਚਿੱਠੀਆਂ ਲਿਖਵਾ ਕੇ ਦਾਤਾ ਜੀ ਕਹਿਣ ਲੱਗੇ, ਜਾਓ ਭਾਰਤ ਭਰ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਜਿੱਥੇ ਸਿੱਖ ਜਾਂ ਗੈਰ ਸਿੱਖ ਰਹਿ ਗਏ ਰਹਿ ਰਹਿ ਰਹੇ ਨੇ, ਉਹਨਾਂ ਨੂੰ ਜਾ ਕੇ ਤੁਸੀਂ ਇਹ ਚਿੱਠੀਆਂ ਦਿਓ, ਚਿੱਠੀਆਂ ਪੜ੍ਹਾਓ ਤੇ ਜ਼ਬਾਨੀ ਵੀ ਉਹਨਾਂ ਨੂੰ ਦੱਸੋ ਕਿ ਆਉਣ ਵਾਲਾ ਜਿਹੜਾ ਵਿਸਾਖੀ ਦਾ ਪਰਬ ਆ ਰਿਹਾ ਹੈ, ਵਿਸਾਖੀ ਵਾਲਾ ਜਿਹੜਾ ਦਿਹਾੜਾ ਆ ਰਿਹਾ ਹੈ ਸੋਲਾਂ ਸੌ ਨੜਿਨਵੇਂ ਦਾ, ਇਸ
ਇੱਕ ਮਿੰਟ
ਬਾਅਦ ਚ
ਕਰ ਲੈਣਾ ਮਿੰਟ ਚਾਰ। ਇਹ ਦੱਸੋ, ਜੋ ਕੁਝ ਹੋਇਆ ਇੱਥੇ, ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਇੱਥੇ?
ਮੈਂ ਤੁਹਾਨੂੰ ਇਹ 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 ਗੱਲ ਨਹੀਂ ਤੁਹਾਨੂੰ
ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਕਿ ਕਿਉਂਕਿ ਇੱਕ ਮਿੰਟ, ਤੁਹਾਨੂੰ ਪਰਦੇ ਖੋਲ੍ਹਣ ਸੱਦਿਆ ਇੱਥੇ ਕੀ ਹੈ?
ਇੱਥੇ ਇੱਥੇ ਸੱਚ ਹੀ ਬੋਲਿਆ ਜਾਏਗਾ, ਇੱਥੇ ਸੱਚ ਹੀ ਬੋਲਿਆ ਜਾਏਗਾ, ਇੱਥੇ ਝੂਠ ਨਹੀਂ ਬੋਲਿਆ ਜਾਏਗਾ।
ਸੱਚ ਕੀ ਸੱਚ ਬੋਲਣ ਡਿਆ ਤੂੰ? ਵੀ ਕਹਿ ਦੇ ਵੀ ਸਾਰਾ ਕੁਝ ਗਲਤ ਹੋਇਆ।
ਇੱਥੇ ਜੋ ਸੱਚ, ਮੈਨੂੰ ਨਹੀਂ ਪਤਾ ਤੁਹਾਡਾ ਕੀ ਹੋਇਆ ਇਸ ਮੈਨੂੰ ਇਸ ਚੀਜ਼, ਮੈਂ ਤੁਹਾਡਾ ਨਾਂ ਲਿਆ, ਤੁਹਾਡਾ ਨਾਂ ਲਿਆ, ਕੋਈ ਤੁਹਾਨੂੰ ਕਿਹਾ ਵਾ ਕੁਛ ਹੈ?
ਫਿਰ ਫਿਰ ਤੂੰ ਇਹ ਕੀ ਕੌਣ ਡਿਆ? ਇਹ ਕੀ ਕੌਣ ਡਿਆ ਤੂੰ? ਇਹ ਕੀ ਕੌਣ ਡਿਆ? ਤਮੀਜ਼ ਨਾਲ ਗੱਲ ਤੈਨੂੰ ਕਰਨੀ ਆਉਂਦੀ
ਮੈਂ
ਇਹ ਤੇ ਹੈ ਵੀ ਨਹੀਂ।
ਆਪਾਂ ਤਾਂ ਆਪਾਂ ਤਾਂ ਸੱਚ ਦੀ ਗੱਲ ਕਰ ਰਹੇ।
ਫਿਰ ਕਿਉਂ ਕਹਿੰਦਾ ਇਹ ਕਹਿੰਦਾ ਕਿਉਂ ਫਿਰ?
ਨਹੀਂ, ਇੱਕ ਮਿੰਟ, ਦਰਬਾਰ ਦਰਬਾਰ ਸਾਹਿਬ ਦੀ ਦਰਬਾਰ, ਮੇਰੀ ਮੇਰੀ ਗੱਲ ਸੁਣੋ, ਦਰਬਾਰ ਸਾਹਿਬ ਦਰਬਾਰ ਸਾਹਿਬ ਦੀ ਵੀਡੀਓ ਵੇਖੀ ਜੇ?
ਤੈਨੂੰ ਕਿੱਦਾਂ ਪਤਾ ਲੱਗ ਗਿਆ? ਤੈਨੂੰ ਕਿੱਦਾਂ?
ਦਰਬਾਰ ਸਾਹਿਬ ਤੋਂ ਤਲਵਾਰ ਕਿਰਪਾਨਾਂ ਚੱਲਦੀ ਹੈ, ਤੁਸੀਂ ਵੇਖੀਆਂ ਕਿ ਨਹੀਂ ਵੇਖੀਆਂ? ਹੈ ਨਹੀਂ, ਸੱਚ ਬੋਲਣ ਤੋਂ ਨਹੀਂ ਡਰ ਸਕੋਗੇ, ਸੱਚ ਬੋਲਿਆ ਜਾਏਗਾ। ਪਤਾ ਨਹੀਂ ਭਾਜੀ, ਮੈਂ ਤਾਂ ਸੱਚ ਹੀ ਗੱਲ ਜਿਹੜੀ ਗੱਲ ਸਰਸਰੀ ਹੈ ਹੈ ਕਿਹੜੀ ਚੀਜ਼ ਦਾ ਮੈਨੂੰ ਕੋਈ ਪਤਾ ਨਹੀਂ ਇੱਥੇ ਤੁਹਾਡਾ ਕੀ ਮਸਲਾ, ਕੀ ਲੜਾਈ ਹੈ, ਕਮਾਲ ਹੋ ਗਈ ਹੈ।
ਹਾਂ, ਇਹ ਤੁਹਾਨੂੰ ਪਤਾ ਸੀ। ਤੁਸੀਂ ਕੁਛ ਨਾ ਬੋਲੋ।
ਚਲੋ ਗੱਲ ਠੀਕ ਹੈ, ਜਿਹੜੀ ਜਿਹੜੀ ਗੱਲ ਸੱਚ ਹੈ, ਜਿਹੜੀ ਚਲੋ ਚਲੋ ਚਲੋ, ਬਹਿ ਜਾਓ, ਬਹਿ ਜਾਓ ਆਰਾਮ ਨਾਲ ਜਾ ਕੇ। ਨਹੀਂ ਭਾਜੀ, ਮੈਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ, ਆਪਾਂ ਆਪਾਂ ਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ। ਹੈਂ? ਚਲੋ ਚਲੋ, ਬਵੋ, ਬਹਿ ਜਾਓ। ਸੱਚ ਸੱਚ ਬੋਲਣ ਤੋਂ ਇੱਥੇ ਕੋਈ ਡੱਕ ਨਹੀਂ ਬਈ। ਮੇਰੇ ਸ਼ਹਿਨਸ਼ਾਹ ਪਿਤਾ ਜੀ ਨੇ ਚਿੱਠੀਆਂ ਲਿਖੀਆਂ, ਇਹ ਸੱਚ ਬੋਲਣ ਵਾਲਾ ਘਰ ਹੈ, ਇੱਥੇ ਸੱਚ ਬੋਲਣਾ ਵੀ ਪਏਗਾ ਤੇ ਸੱਚ ਇੱਥੇ ਕਹਿਣਾ ਵੀ ਪਏਗਾ, ਇੱਥੇ ਝੂਠ ਨੂੰ ਕੋਈ ਵੀ ਥਾਂ ਨਹੀਂ। ਮੈਂ ਇਹ ਬੇਨਤੀ ਕਰਾਂਗਾ, ਤੁਸੀਂ ਜੋ ਕੀਤਾ ਮੈਨੂੰ ਨਹੀਂ ਪਤਾ ਕੀ ਕੀਤਾ ਇੱਥੇ ਆ ਕੇ, ਤੁਸੀਂ ਲੜੇ ਹੋ ਝਗੜੇ ਹੋ ਮੈਨੂੰ ਨਹੀਂ ਪਤਾ, ਆਪਾਂ ਸਿੱਧੀ ਸਾਫ਼ ਗੱਲ ਕਵਾਂਗੇ। ਦਰਬਾਰ ਸਾਹਿਬ ਦੇ ਵਿੱਚ ਤਲਵਾਰਾਂ ਚੱਲਦੀਆਂ ਤੁਸੀਂ ਵੇਖੀਆਂ ਹੋਣਗੀਆਂ, ਵੀਡੀਓ ਵੇਖੀਆਂ ਹੋਣਗੀਆਂ, ਅੱਜ ਵੀ ਤੁਸੀਂ ਵੇਖ ਸਕਦੇ ਹੋ। ਠੀਕ ਹੈ, ਸੱਚ ਸੱਚ ਬੋਲਣ ਤੋਂ ਨਾ ਡੱਕੋ, ਇਹ ਮੇਰੀ ਬੇਨਤੀ ਹੈ। ਮੇਰੇ ਸ਼ਹਿਨਸ਼ਾਹ ਪਿਤਾ ਜੀ ਨੇ ਸਾਡੇ ਹੱਥ ਦੇ ਵਿੱਚ ਤਲਵਾਰਾਂ ਆਪਸ ਦੇ ਵਿੱਚ ਲੜਨ ਵਾਸਤੇ ਨਹੀਂ ਫੜਾਈਆਂ ਕਿ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਤੇ ਚੜ੍ਹਾਈ ਕਰਕੇ ਆ ਜਾਓ, ਇੱਕ ਦੂਜੇ ਦੇ ਨਾਲ ਝਗੜਾ ਕਰੋ, ਇੱਕ ਦੂਜੇ ਦੀਆਂ ਲੱਤਾਂ ਖਿੱਚੋ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿਧਾਂਤ ਨਹੀਂ ਸਿਖਾਇਆ। ਸਤਿਗੁਰੂ ਜੀ ਨੇ ਕਿਹਾ, ਜੇ ਤੁਸੀਂ ਫੜਨੀ ਹੈ ਤੇ ਕਿਸੇ ਦੀ ਬਾਂਹ ਫੜੋ, ਜੇ ਖਿੱਚਣੀ ਹੈ ਫੜ ਕੇ ਤੇ ਕਿਸੇ ਦੀ ਬਾਂਹ ਫੜੋ, ਮੰਜ਼ਿਲ ਤੇ ਲੈ ਜਾਓ। ਕਿਸੇ ਦੀ ਤੁਸੀਂ ਲੱਤ ਖਿੱਚਣ ਵਾਲੇ ਜੇ ਕੰਮ ਕਰੋਗੇ ਤੇ ਇਹ ਗਲਤ ਨੇ, ਇਹ ਗੁਰੂ ਘਰ ਦੇ ਵਿੱਚੋਂ ਸਾਨੂੰ ਹਦਾਇਤ ਨਹੀਂ ਮਿਲਦੀ। ਤੇ ਸੱਚ ਸਾਚ ਨਾ ਛਪ ਸਾਚ ਨਾ ਛਪੈ ਜੇ ਕੋ ਰੱਖੈ ਛਪਾਏ। ਗੁਰੂ ਦੀ ਬਾਣੀ ਕਹਿੰਦੀ, ਮੈਂ ਨਹੀਂ ਕਹਿੰਦਾ। ਜੇ ਕੋਈ ਸੱਚ ਨੂੰ ਛਪਾਉਣ ਦੀ ਕੋਸ਼ਿਸ਼ ਕਰੇਗਾ, ਇੱਕ ਨਹੀਂ ਲੱਖਾਂ ਕੋਸ਼ਿਸ਼ਾਂ ਕਰ ਲਵੇ, ਸੱਚ ਸੱਚ ਹੀ ਰਵੇਗਾ।
ਸੋ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਫਿਰ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਉਦੋਂ ਤੱਕ ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ ਯੂਟਿਊਬ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।